ਸੇਵਾਦਾਰ ਮੈਂ ਇਸ ਟਾਈਮ ਤੇ ਹਲਕਾ ਮਜੀਠੇ ਦੇ ਵਿੱਚ ਪਿੰਗ ਅਰਜਨ ਮੰਗਾ ਜਿਹੜੀ ਕਿ ਭਾਰਤ ਸਰਕਾਰ ਦੀ ਯੋਜਨਾ ਤਹਿਤ ਇੱਕ ਰੋਡ ਬਣਿਆ ਸੀ ਔਰ ਉਸ ਰੋਡ ਦੇ ਉੱਪਰ ਜਿਹੜਾ ਪੁਲ ਆ ਰੋਡ ਤਾਂ ਨਵਾਂ ਬਣਿਆ ਵਾ ਲੇਕਿਨ ਪੁਲ ਨਹੀਂ ਬਣਿਆ ਪੁਲ ਦੀ ਹਾਲਤ ਇੰਨੀ ਮਾੜੀ ਆ ਕਿ ਇਦੋਂ ਦੀ ਬਹੁਤ ਸਾਰੇ ਲੋਕ ਰਾਹ ਗਿਰ ਲੰਘਦੇ ਆ ਔਰ ਸਕੂਲ ਦੀਆਂ ਬੱਸਾਂ ਵੀ ਲੰਘਦੀਆਂ ਵਾ ਸਵੇਰ ਦੇ ਟਾਈਮ ਔਰ ਦੇ ਨੇ ਵਿੱਚ ਬਰਸਾਤ ਨੇ ਕਰਕੇ ਟੋਏ ਪਏ ਆ ਮੈਂ ਵੀਰ ਨੂੰ ਦਿਖਾ ਲੈਣਾ ਚਾਹੁੰਦਾ ਜਿਹੜਾ ਕੈਮਰਾਮੈਨ ਆ ਉਹ ਪੁਲ ਨੂੰ ਦਿਖਾ ਲੈ ਕਿ ਪੁਲ ਦੀਆਂ ਬਾਹਿਆਂ ਤੋਂ ਵੀ ਜਿਹੜਾ ਵਾ ਸੇਫਟੀ ਹੈ ਨਹੀਂ ਵੇਖੋ ਇਹਦੀਆਂ ਕਿਨਾਰੀਆਂ ਵੀ ਗਈਆਂ ਹੋਈਆਂ ਤੇ ਇਹਦੇ ਉੱਪਰ ਕੋਈ ਸੇਫਟੀ ਨਹੀਂ ਕਿ ਇਹਦੇ ਉੱਪਰੋਂ ਦੀ ਬੱਸਾਂ ਜਿਹੜੀਆਂ ਵਾਂ ਉਹ ਘੱਟ ਤੋਂ ਘੱਟ ਜੇ ਸਵੇਰੇ ਕੋਈ ਮਾਰਨਿੰਗ ਟਾਈਮ ਆਣ ਕੇ ਕੋਈ ਵੀ ਸਰਕਾਰ ਦਾ ਨੁਮਾਇੰਦਾ ਚਾਹ ਪ੍ਰਸ਼ਾਸਨ ਦਾ ਨੁਮਾਇੰਦਾ ਆਣ ਕੇ ਚੈੱਕ ਕਰੇ ਤੇ ਪੁਲ ਦੇ ਉੱਪਰੋਂ ਦੀ ਘੱਟ ਤੋਂ ਘੱਟ 20 ਤੋਂ 30 ਬੱਸਾਂ ਲੰਘਦੀਆਂ ਵਾਂ ਪਰ ਨਾਲ ਇਹਦੇ ਤੇ ਸੈਂਟਰ ਸਰਕਾਰ ਨੇ ਕੁਝ ਲੋਕਾਂ ਨੇ ਮੁੱਦਾ ਚੁੱਕਿਆ ਸੀ ਲਾਗੇ ਨਗਰ ਦੇ ਪਿੰਡਾਂ ਨੇ ਔਰ ਨਾ ਪੰਜਾਬ ਸਰਕਾਰ ਨੇ ਤਵੱਜੂ ਦਿੱਤੀ ਜਦੋਂ ਕੋਈ ਹਾਸਾ ਵਾਪਰ ਜਾਂਦਾ ਵਾ ਤੇ ਇਹ ਕੇਵਲ ਤੇ ਕੇਵਲ ਚਾਹੇ ਉੱਥੇ ਸੋਗਮਈ ਸ਼ਰਧਾਂਜਲੀ ਰੀਤਾਂ ਚੱਲੇ ਜਾਂਦੇ ਆ ਕਿ ਚਾਹੇ ਫਿਰ ਰਾਜਨੀਤੀ ਕੰਮ ਚੱਲੇ ਜਾਂਦੀ ਆ ਤੇ ਇਹ ਜਿਹੜੀ ਘਟਿਆ ਰਾਜਨੀਤੀ ਇਹ ਜੇ ਸੈਂਟਰ ਰਿਲੇਟਡ ਆ ਤੇ ਉਹਨਾਂ ਦੀ ਘਟਿਆ ਕਾਰਗੁਜ਼ਾਰੀ ਆ ਜੇ ਪੰਜਾਬ ਦੀ ਸਰਕਾਰ ਦੇ ਰਿਲੇਟਡ ਆ ਪੁਲ ਤੇ ਉਹਨਾਂ ਦੀ ਘਟਿਆ ਕਾਰਗੁਜ਼ਾਰੀ ਆ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਇਹ ਸਰਕਾਰੋਂ ਝੂਠ ਨਾ ਬੋਲੋ ਲੋਕਾਂ ਦੀ ਗੱਲ ਕਰੋ ਲੋਕਾਂ ਦੇ ਨਾਲ ਲੋਕਾਂ ਦੀਆਂ ਤੁਸੀਂ ਸਿਹਤ ਨਾਲ ਵੀ ਖਿਲਵਾੜ ਕਰ ਰਹੇ ਜੋ ਤੁਸੀਂ ਵਿਕਾਸ ਨਾਲ ਵੀ ਖਿਲਵਾੜ ਕਰ ਰਹੇ ਜੋ ਤੁਸੀਂ ਜਿਹੜਾ ਵਾ ਹਰ ਬੰਨੇ ਝੂਠ ਫਰੇਬ ਦੀ ਰਾਜਨੀਤੀ ਇਹ ਪੁੱਲ ਸਾਡੀ ਮਿਰਸਾ ਨਾਲ ਜੰਮਣ ਤੋਂ ਪਹਿਲਾਂ ਦੀ ਬਣਿਆ ਹੋਣਾ ਵਾ ਤੇ ਸ਼ੈ ਹੋ ਸਕਦਾ ਜੇ ਆਪ ਪੀਆਈਪੀ ਕੇ ਦੀ ਕੋਖ ਕਰੀਏ ਤੇ ਕਾਗਜ਼ੀ ਕਈਰਾ ਬਣ ਗਿਆ ਹੋਵੇ ਤੇ ਮੈਂ ਇਹਦਾ ਕੋਸ਼ਿਸ਼ ਕਰਾਂਗੇ ਅਸੀਂ ਐਸ ਡੀ ਐਮ ਸਾਹਿਬ ਨੂੰ ਮਿਲ ਕੇ ਇਸ ਪੁਲ ਦੀ ਜਿਹੜੀ ਪੜਤਾਲ ਕਰਾਂਗੇ ਕਿ ਇਹ ਪੁਲ ਦੀ ਕੋਈ ਰਿਪੇਅਰ ਹੋਈ ਕਾਗਜ਼ੀ ਰਿਪੇਅਰ ਹੋਈ ਆ ਕਿ ਚਾਹੇ ਸਰਕਾਰ ਨੇ ਇਹਨੂੰ ਦੇਖਿਆ ਨਹੀਂਗਾ ਔਰ ਇਹ ਜਿਹੜਾ ਮੈਂ ਅੱਗੇ-ਅੱਗੇ ਦਿਖਾ ਲੈਣਾ ਚਾਹੁੰਦਾ ਵਾਂ ਕਿ ਅੱਗੇ ਆ ਕੇ ਇੱਕ ਨਾ ਜਦੋਂ ਪੁਲ ਦੇ ਉੱਪਰ ਆਈਦਾ ਤੇ ਕੋਈ ਨਹੀਂ ਮੋੜਿਆ ਉਦੋਂ ਆਪਾਂ ਜਦੋਂ ਟਰਨ ਲੈਂਦਾ ਕੋਈ ਵੀ ਬੰਦਾ ਤੇ ਫਿਰ ਇਹ ਨਾ ਕੋਈ ਨਹੀਂ ਮੋੜਿਆ ਤੇ ਆਹ ਵੇਖੋ ਇੱਧਰਲੇ ਬੰਦੇ ਵੀ ਪੁੱਲ ਦੀ ਕੋਈ ਸੇਫਟੀ ਨਹੀਂ ਗਈ ਕਿ ਜਦੋਂ ਆਹ ਕੋਹੜਾ ਦਾ ਇੱਥੇ ਸਕੂਲ ਬੱਸ ਆ ਕੇ ਚਾਹੇ ਸਕੂਲ ਬੱਸ ਲਾ ਲੋ ਚਾਹੇ ਕਿਸੇ ਦੀ ਵੀ ਲੋਕਲ ਕੋਈ ਵੀ ਕਨਵੈਂਸ ਆ ਉਹ ਜੇ ਜਦੋਂ ਟੋਏ ਚ ਵੱਜੂਗੀ ਉਹ ਆਟੋਮੈਟਿਕਲੀ ਉਹਦਾ ਜਿਹੜਾ ਬੈਲੈਂਸ ਵਿਗੜ ਜਾਣਾ ਜਦੋਂ ਬੈਲੈਂਸ ਵਿਗੜ ਗਿਆ ਤੇ ਫਿਰ ਉਹ ਹਾਸੇ ਦਾ ਸਕਾਰ ਹੋ ਜਾਣਾ ਜਦੋਂ ਹਾਸੇ ਦਾ ਸਕਾਰ ਹੋ ਗਿਆ ਤੇ ਫਿਰ ਉਹ ਘਿਲੇ ਘਰ ਦੇ ਨਾਲ ਹਾਸਾ ਵਾਪਰਨਾ ਉਹਦਾ ਜੀ ਚਲਾ ਜਾਣਾ ਵਾ ਪਰ ਸਰਕਾਰ ਨੂੰ ਇੱਕ ਰਾਜਨੀਤੀ ਕਰਨ ਦਾ ਮੁੱਦਾ ਮਿਲ ਜਾਣਾ ਵਾ ਮੈਂ ਸਰਕਾਰ ਦੀ ਇਹ ਘੱਡਿਆ ਕਾਰਗੁਜ਼ਾਰੀ ਤੇ ਸਵਾਲ ਖੜੇ ਕਰਦਾ ਵਾਂ ਵਿਕਾਸ ਦੀਆਂ ਗੱਲਾਂ ਕਰਦੇ ਆ ਰੋਡ ਮੈਪ ਦੀਆਂ ਗੱਲਾਂ ਕਰਦੇ ਆ ਤੇ ਇਹ ਪੱਤੀਆਂ ਪੱਤੀਆਂ ਸਾਲਾਂ ਤੋਂ ਇਸ ਇਲਾਕੇ ਨੂੰ ਇਹਦੇ ਉੱਪਰੋਂ ਦੀ ਹਜ਼ਾਰਾਂ ਪਿੰਡ ਲੰਘਦੇ ਆ ਇਸ ਇਲਾਕੇ ਨੂੰ ਪੁਲ ਨਹੀਂ ਦੇ ਸਕੇ ਫੋੜ ਤਾਂ ਇਹਨਾਂ ਨੇ ਕੀ ਦੇਣਾ ਸੀ ਇੱਕ ਪੁਲ ਨਹੀਂ ਦੇ ਸਕੇ ਇੱਥੇ ਲੋਕਲ ਵਿਧਾਇਕ ਆਉਂਦੇ ਆ ਲੀਡਰ ਆਉਂਦੇ ਆ ਉਹਨਾਂ ਨੂੰ ਮੈਨੂੰ ਲੱਗਦਾ ਕਿ ਉਹਨਾਂ ਦੀ ਅੱਖਾਂ ਦੇ ਪੱਟੀ ਬੱਜੀ ਹੁੰਦੀ ਆ ਕਿ ਚਾਹੇ ਸ਼ੀਸ਼ੇ ਗੱਡੀਆਂ ਦੇ ਇੰਨੇ ਕਾਲੇ ਹੁੰਦੇ ਆ ਵੀ ਉਹਨਾਂ ਨੂੰ ਪੁਲ ਨਜ਼ਰ ਹੀ ਨਹੀਂ ਆਉਂਦਾ ਤੇ ਕੇਵਲ ਤੇ ਕੇਵਲ ਉਹਨਾਂ ਨੂੰ ਗੱਡੀਆਂ ਚੋਂ ਬਾਹਰ ਨਿਕਲ ਕੇ ਇਹ ਚੀਜ਼ਾਂ ਨਜ਼ਰ ਆਉਂਦੀਆਂ ਵਾ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਇਸ ਪੁਲ ਲਈ ਸਰਕਾਰ ਨੂੰ ਤਵੱਜੋ ਦੇਣੀ ਚਾਹੀਦੀ ਹੈ ਜੇ ਭਾਰਤ ਸਰਕਾਰ ਦੇ ਰਿਲੇਟਡ ਪੁਲ ਆ ਤੇ ਭਾਰਤ ਸਰਕਾਰ ਇਹਦੀ ਜ਼ਿੰਮੇਵਾਰ ਆ ਤੇ ਜੇ ਪੰਜਾਬ ਸਰਕਾਰ ਦੇ ਰਿਲੇਟਡ ਹੈ ਫਿਰ ਪੰਜਾਬ ਸਰਕਾਰ ਨੂੰ ਤੁਰੰਤ ਇਹ ਪੁਲ ਦੇ ਉੱਤੇ ਜਿਹੜਾ ਦਾ ਧਿਆਨ ਦੇਣਾ ਚਾਹੀਦਾ ਅਸੀਂ ਇਸ ਪੁਲ ਸਬੰਧੀ ਥੋੜੇ ਦਿਨਾਂ ਨੂੰ ਇਲਾਕੇ ਦੇ ਵਿੱਚ ਪ੍ਰਬੰਧਕਾਂ ਨਾਲ ਗੱਲਬਾਤ ਕਰਾਂਗੇ ਔਰ ਇੱਕ ਐਸਡੀਐਮ ਸਾਹਿਬ ਨੂੰ ਵੀ ਮੰਗ ਪੱਤਰ ਦੇਵਾਂਗੇ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦੇਵਾਂਗੇ ਕਿਉਂਕਿ ਜਿੰਨਾ ਚਿਰ ਅਸੀਂ ਜਾਗਦੇ ਨਹੀਂ ਕਿ ਹਰ ਇੱਕ ਬੰਦਾ ਕੇਵਲ ਮੈਂ ਨਹੀਂ ਆ ਵੇਖੋ ਬੱਚੇ ਲੈ ਕੇ ਜਾ ਰਹੇ ਆ ਹਜ਼ਾਰਾਂ ਲੋਕ ਲੰਘ ਜਾਂਦੇ ਕਿਉਂਕਿ ਸਰਕਾਰਾਂ ਸੁਣਦੀਆਂ ਨਹੀਂ ਨੀਆ ਉਹ ਗੱਲ ਆ ਕਿ ਸੰਡੇ ਗਾੜੀ ਬੀਂਡ ਵਜਾਉਣ ਵਾਲੀ ਗੱਲ ਆ ਹੋਰ ਕੋਈ ਗੱਲ ਨਹੀਂ ਗਈ ਤੇ ਇਸ ਕਰਕੇ ਕੋਸ਼ਿਸ਼ ਰਹੂ ਕਿ ਸਾਡੀ ਕਿ ਅਸੀਂ ਸਰਕਾਰ ਦੇ ਘਰ ਜਾ ਕੇ ਵੀ ਇਹ ਬੁਹਾਰ ਲਾਈਏ ਬੀਂਡ ਵਜਾਈਏ ਕਿ ਸ਼ਾਇਦ ਉਹ ਸੰਡੇ ਜਿਹੜੇ ਇਹਨਾਂ ਦੇ ਬੈਠੇ ਆ ਉਹਨਾਂ ਨੂੰ ਕੋਈ ਸੋਝੀ ਆ ਜੇ ਉਹਨਾਂ ਦੀ ਅੱਖਾਂ ਖੁੱਲ ਜਾਣ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ